ਇਹ ਤਾਂ ਜੀ ਸਾਡੇ ਪੰਜਾਬ ਦੇ ਲਈ ਬਹੁਤ ਅੱਛਾ ਦਿਨ ਹੈ ਕਿ ਜਿਹੜਾ ਅੱਜ ਇੱਥੇ ਘੋੜਿਆਂ ਦੀ ਨੁਮਾਇਸ਼ ਲੱਗੀ ਹੋਈ ਹੈ ਤੇ ਸਾਰੇ ਇੱਥੇ ਬਰੀਡਰ ਆਏ ਹੈ, ਜਿਹੜੇ ਛੋਟੇ ਕਿਸਾਨ ਹੈ ਉਹ ਆਏ ਹੈ ਤੇ ਟਰੇਡਰਸ ਵੀ ਆਏ ਹੈ। ਪੰਜਾਬ ਦੇ ਵਿੱਚ ਘੋੜਿਆਂ ਦੀ ਪਛਾਣ ਹਮੇਸ਼ਾ ਰਹੀ ਹੈ। ਛੇਵੇਂ ਪਾਤਸ਼ਾਹ ਦਾ ਇੱਕੋ ਇੱਕ ਹੁਕਮਨਾਮਾ ਸੀਗਾ ਕਿ ਮੈਨੂੰ ਮਾਇਆ ਨਹੀਂ ਚਾਹੀਦੀ, ਪੈਸੇ ਨਹੀਂ ਚਾਹੀਦੇ, ਮੈਨੂੰ ਹੁਣ ਹਥਿਆਰ ਚਾਹੀਦੇ ਹੈ ਤੇ ਘੋੜੇ ਚਾਹੀਦੇ ਹੈ। ਤੇ ਕਾਬਲ ਤੋਂ ਸੰਗਤਾਂ ਬਹੁਤ ਜਿਹੜੀਆਂ ਪਾਸ਼ਕ ਸੀਗੀਆਂ ਗੁਰੂ ਘਰ ਦੀਆਂ, ਉਹ ਕਾਬਲ ਤੋਂ ਘੋੜੇ ਲੈ ਕੇ ਆਉਂਦੇ ਸੀਗੇ। ਦੇਖ ਕੇ ਬਹੁਤ ਮੈਨੂੰ ਖੁਸ਼ੀ ਹੋਈ ਹੈ, ਐਡੇ ਸੋਹਣੇ ਘੋੜੇ ਜਿਹੜੇ ਸਿੰਘਾਂ ਦੇ ਕੋਲੇ ਹੁੰਦੇ ਸੀਗੇ ਤੇ ਹੁਣ ਫੇਰ ਸਿੰਘ ਉਸੇ ਤਰ੍ਹਾਂ ਘੋੜੇ ਲੈ ਕੇ ਇੱਥੇ ਆਏ ਹੈ। ਇਹ ਤਾਂ ਜੀ ਸਾਡੇ ਪੰਜਾਬ ਦੇ ਲਈ ਬਹੁਤ ਅੱਛਾ ਦਿਨ ਹੈ ਕਿ ਜਿਹੜਾ ਅੱਜ ਇੱਥੇ ਘੋੜਿਆਂ ਦੀ ਨੁਮਾਇਸ਼ ਲੱਗੀ ਹੋਈ ਹੈ ਤੇ ਸਾਰੇ ਇੱਥੇ ਬਰੀਡਰ ਆਏ ਹੈ, ਜਿਹੜੇ ਛੋਟੇ ਕਿਸਾਨ ਹੈ ਉਹ ਆਏ ਹੈ ਤੇ ਟਰੇਡਰਸ ਵੀ ਆਏ ਹੈ। ਪੰਜਾਬ ਦੇ ਵਿੱਚ ਘੋੜਿਆਂ ਦੀ ਪਛਾਣ ਹਮੇਸ਼ਾ ਰਹੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਨੇ ਡਿਊਟੀ ਲਾਈ ਸੀ ਬਾਬਾ ਬਿਧੀ ਚੰਦ ਦੀ ਕਿ ਮੈਨੂੰ ਬਾਦਸ਼ਾਹ ਜਹਾਂਗੀਰ ਦੇ ਘੋੜੇ ਚਾਹੀਦੇ ਹੈ। ਤੇ ਫਿਰ ਉਹ ਲਾਹੌਰ ਦੇ ਕਿਲ੍ਹੇ ਦੇ ਵਿੱਚ ਸੀਗੇ ਤੇ ਬਾਬਾ ਬਿਧੀ ਚੰਦ ਜੀ ਫਿਰ ਕਿਲ੍ਹੇ ਦੇ ਵਿੱਚ ਵੜੇ ਤੇ ਫਿਰ ਉੱਪਰਲੀ ਮੰਜ਼ਿਲ ਦੇ ਵਿੱਚ ਘੋੜੇ ਸੀਗੇ। ਫਿਰ ਉਹਨਾਂ ਨੇ ਘੋੜੇ ਦੀ ਸਵਾਰੀ ਕਰਕੇ ਥੱਲੇ ਰਾਵੀ ਵਗਦੀ ਸੀਗੀ, ਫਿਰ ਉਹਦੀ ਛਾਲ ਮਾਰੀ ਰਾਵੀ ਦੇ ਵਿੱਚ। ਤੇ ਮੈਂ ਉਹ ਸਾਰੀ ਚੀਜ਼ ਦੇਖ ਕੇ ਆਇਆ ਤੇ ਮੈਂ ਜਿਹੜਾ ਬੰਦਾ ਦਿਖਾ ਰਿਹਾ ਸੀਗਾ, ਉਹ ਐਡਾ ਖੁਸ਼ ਸੀਗਾ ਕਿ ਉਹ ਕਹਿੰਦਾ ਕਿ ਜੀ ਦੂਜਾ ਘੋੜਾ ਵੀ ਇਸ ਤਰ੍ਹਾਂ ਹੀ ਬਾਬਾ ਬਿਧੀ ਚੰਦ ਲੈ ਕੇ ਗਏ ਤੇ ਦੋ ਘੋੜੇ। ਤੇ ਛੇਵੇਂ ਪਾਤਸ਼ਾਹ ਦਾ ਇੱਕੋ ਇੱਕ ਹੁਕਮਨਾਮਾ ਸੀਗਾ ਕਿ ਮੈਨੂੰ ਮਾਇਆ ਨਹੀਂ ਚਾਹੀਦੀ, ਪੈਸੇ ਨਹੀਂ ਚਾਹੀਦੇ, ਮੈਨੂੰ ਹੁਣ ਹਥਿਆਰ ਚਾਹੀਦੇ ਹੈ ਤੇ ਘੋੜੇ ਚਾਹੀਦੇ ਹੈ। ਤੇ ਕਾਬਲ ਤੋਂ ਸੰਗਤਾਂ ਬਹੁਤ ਜਿਹੜੀਆਂ ਪਾਸ਼ਕ ਸੀਗੀਆਂ ਗੁਰੂ ਘਰ ਦੀਆਂ, ਉਹ ਕਾਬਲ ਤੋਂ ਘੋੜੇ ਲੈ ਕੇ ਆਉਂਦੇ ਸੀਗੇ। ਸੋ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ ਨੂੰ ਤਕਲੀਫ ਮਾਨਸਿਕ ਤੌਰ ਤੇ ਹੁੰਦੀ ਸੀਗੀ, ਸਮਝ ਨਹੀਂ ਸੀ ਆਉਂਦੀ, ਫਿਰ ਆਪਣੇ ਘੋੜੇ ਜਿਹਦਾ ਨਾਂ ਸੀ ਲਾਲੀ, ਉਹਨੂੰ ਕਿਲ੍ਹੇ ਦੇ 8-10 ਚੱਕਰ ਲਗਵਾਉਂਦੇ ਸੀਗੇ ਪੂਰੇ ਗੈਲਪ ਦੇ ਉੱਤੇ, ਪੂਰੀ ਤੇਜ਼ੀ ਦੇ ਨਾਲ, ਤੇ ਜਿਹਦੇ ਨਾਲ ਉਹਨਾਂ ਦਾ ਗੁੱਸਾ ਵੀ ਲੱਥ ਜਾਂਦਾ ਸੀ ਤੇ ਇਹ ਫਿਰ ਵਾਪਸ ਆ ਜਾਂਦੇ ਸੀਗੇ। ਸੋ ਘੋੜੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਚੀਜ਼ ਹੈ। ਮੇਰੇ ਫਾਦਰ ਆਪਣੇ ਪਿੰਡ ਤੋਂ ਜਦੋਂ ਗੱਡੀ ਆਉਂਦੀ ਸੀਗੀ, ਉਦੋਂ ਚੱਲਦੇ ਸੀਗੇ ਤੇ ਗੱਡੀ ਓਨਾ ਚਿਰ ਖੜ੍ਹੀ ਰਹਿੰਦੀ ਸੀ ਨਾਰੋਵਾਲ, ਜਿੰਨਾ ਚਿਰ ਉਹ ਘੋੜੇ ਦੀ ਸਵਾਰੀ ਤੇ ਪਹੁੰਚਦੇ ਨਹੀਂ ਸੀਗੇ। ਸੋ ਮੇਰਾ ਮਤਲਬ ਹੈ ਸਾਡੇ ਪਰਿਵਾਰ ਦੇ ਵਿੱਚ ਵੀ, ਤੇ ਬਾਦਲ ਸਾਹਿਬ ਵੀ ਇੱਥੇ ਹੈ, ਹੁਣ ਮੇਰਾ ਦੋਹਤਾ ਵੀ ਆ ਗਿਆ, ਇਹ ਸਾਰੇ ਘੋੜਿਆਂ ਦੇ ਵਿੱਚ ਜਿਹੜੇ ਆ ਗਏ ਹੈ, ਇਹ ਬਹੁਤ ਅੱਛਾ ਕਦਮ ਹੈ ਤੇ ਇਸ ਨੂੰ ਆਪਾਂ ਨੂੰ ਵਧਾਉਣਾ ਚਾਹੀਦਾ ਹੈ। ਸਾਰਿਆਂ ਨੂੰ ਘੋੜੇ ਰੱਖਣੇ ਚਾਹੀਦੇ ਹੈ, ਜਿਹਦੇ ਨਾਲ ਆਪਣੀ ਦਿੱਖ ਚੰਗੀ ਹੋਵੇ। ਤੇ ਪੰਜਾਬ ਦੇ ਘੋੜੇ ਵੀ ਹੈ ਇੱਥੇ ਸਾਰੇ, ਮੇਰਾ ਖਿਆਲ ਇਹ ਮੱਜੂ ਘੋੜੇ ਤੇ ਇੱਥੇ ਮਰਵਾੜੀ ਆਏ ਹੋਏ ਹੈ, ਤਾਂ ਇਹ ਬਹੁਤ ਵੱਡੀ ਚੀਜ਼ ਹੈ ਜੀ। ਮੈਂ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੋਈ ਹੈ, ਐਡੇ ਸੋਹਣੇ ਘੋੜੇ ਜਿਹੜੇ ਸਿੰਘਾਂ ਦੇ ਕੋਲੇ ਹੁੰਦੇ ਸੀਗੇ ਤੇ ਹੁਣ ਫੇਰ ਸਿੰਘ ਉਸੇ ਤਰ੍ਹਾਂ ਘੋੜੇ ਲੈ ਕੇ ਇੱਥੇ ਆਏ ਹੈ, ਘਰਾਂ 'ਚ ਰੱਖਦੇ ਹੈ ਤੇ ਬਰੀਡ ਕਰਦੇ ਹੈ। ਤੇ
ਮਾਨ ਸਾਹਿਬ,
ਕਿਪਲਿੰਗ ਇੱਕ ਬਹੁਤ ਮਸ਼ਹੂਰ ਇੰਗਲਿਸ਼ ਪੋਇਟ ਹੈ। ਉਹ ਕਹਿੰਦਾ, "Four things greater than all things are horses and women, power and war." Horses and women, four things greater than all things are horses and women, power and war.
ਅੱਛਾ ਮਾਨ ਸਾਹਿਬ, ਤੁਸੀਂ ਸਿਆਸਤ ਦੇ ਪੁਰਾਣੇ ਖੁੰਡ ਹੋ ਤੇ ਘੋੜਿਆਂ ਦਾ ਵੀ ਸ਼ੌਂਕ ਹੈ ਤੁਹਾਨੂੰ ਜੀ?
ਹਾਂ, ਮੈਨੂੰ ਤਾਂ ਬਹੁਤ ਸ਼ੌਕ ਹੈ, ਮੈਂ ਤਾਂ ਰੱਖਿਆ ਹੋਇਆ ਸੀਗਾ, ਪਰ ਫਿਰ ਮੈਥੋਂ ਰੱਖਿਆ ਨਹੀਂ ਗਿਆ।
ਕਰਦੇ ਸੀ ਘੋੜਸਵਾਰੀ ਸਰ ਤੁਸੀਂ?
ਹਾਂਜੀ।
ਘੋੜਸਵਾਰੀ ਕਰਦੇ ਹੁੰਦੇ ਸੀ?
ਹਾਂਜੀ, ਹਾਂਜੀ, ਜੰਪ ਵੀ ਕਰਦੇ ਸੀਗੇ, ਸਾਰਾ ਕੁਝ।
ਅੱਜ ਵੀ ਕਰ ਲਓਗੇ?
ਹਾਂ, ਕਰ ਲੂੰਗਾ।
ਮਾਨ ਸਾਹਿਬ, ਜੇਕਰ ਗੱਲ ਕੀਤੀ ਜਾਵੇ ਘੋੜਿਆਂ ਦੀ ਕੀਮਤ ਦੀ ਜੀ, ਹਾਂਜੀ। ਅੱਜ ਕੱਲ੍ਹ ਜਿਹੜੇ ਘੋੜੇ ਆ ਕਰੋੜਾਂ ਦੇ ਹੋ ਗਏ ਆ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਤੇ ਫਿਰ ਠੀਕ ਹੈ, ਆਪਣੇ ਬੰਦਿਆਂ ਦਾ ਇਹ ਗੁਜ਼ਾਰਾ, ਸਾਰੇ ਕਰਜ਼ੇ 'ਚ ਆਏ ਹੋਏ ਹੈ।
ਜੀ।
ਜੇ ਕਰੋੜ ਰੁਪਈਆ ਖੱਟ ਲੈਣਗੇ, ਜਿਹੜੇ ਕਰਜ਼ੇ ਆ ਉਹ ਖਤਮ ਹੋ ਜਾਣਗੇ। ਸਾਨੂੰ ਬਾਰਡਰ ਤਾਂ ਖੋਲ੍ਹਣ ਨਹੀਂ ਦਿੰਦੀ ਦਿੱਲੀ ਦੀ ਸਰਕਾਰ, ਨਹੀਂ ਤਾਂ ਜੇ ਬਾਰਡਰ ਖੁੱਲ੍ਹ ਜੇ, ਸਾਡਾ ਝੋਨਾ ਵੀ ਉੱਥੇ ਤੀਜੀ ਚੌਥੇ ਦਰਜੇ ਦਾ ਉੱਥੇ ਵਿਕੇ, ਇੱਥੇ 100 1000 2200 ਦਾ ਵਿਕਦਾ ਤੇ ਉੱਥੇ 1000 ਰੁਪਈਆ ਇੱਕ ਕੁਇੰਟਲ ਦਾ ਮਿਲਦਾ। ਸੋ ਅਸੀਂ ਸਮਝਦੇ ਹਾਂ ਕਿ ਇਹ ਬਹੁਤ ਅੱਛੀ ਚੀਜ਼ ਕੀਤੀ ਹੈ ਬਾਦਲ ਸਾਹਿਬ ਨੇ ਤੇ ਗੋਬਿੰਦ ਸਿੰਘ ਨੇ, ਜਿਹੜਾ ਇਹ ਕੰਮ ਇੱਥੇ ਸ਼ੁਰੂ ਕੀਤਾ।
ਮਾਨ ਸਾਹਿਬ, ਡੇਵਿਡ ਘੋੜਾ ਇੱਥੇ ਮੌਜੂਦ ਆ, ਕੇਸਰੀਆ ਮੌਜੂਦ ਆ ਤੇ ਸੈਮ ਬਹਾਦਰ ਮੌਜੂਦ ਆ।
ਹਾਂ,
ਪੂਰੇ ਮੇਲੇ ਵਿੱਚ ਇਹਨਾਂ ਦੇ ਚਰਚੇ ਨੇ। ਹੁਣੇ ਤੁਸੀਂ ਇਹਨਾਂ ਨੂੰ ਦੇਖਿਆ, ਕਿਵੇਂ ਦਾ ਮਹਿਸੂਸ ਹੋਇਆ?
ਬਹੁਤ ਸੋਹਣੇ ਘੋੜੇ ਹੈ ਜੀ ਇਹ, ਬਹੁਤ ਸੋਹਣੇ ਇਹ। ਮੈਂ ਤਾਂ ਇਹੋ ਜਿਹੇ ਅੱਵਲ ਘੋੜੇ ਦੇਖੇ ਨਹੀਂ ਕਦੇ, ਜਦ ਕਿ ਇਹ ਮੈਂ ਆਪ ਵੀ ਘੋੜਿਆਂ ਦੇ ਵਿੱਚ ਰਿਹਾ ਹੈ, ਪਰ ਇਹੋ ਜਿਹੇ ਸੋਹਣੇ ਖੂਬਸੂਰਤ ਤਕੜੇ ਘੋੜੇ ਮੈਂ ਨਹੀਂ ਦੇਖੇ ਅਜੇ ਤੱਕ।
ਜੀ।